ਅੰਨੇ ਮਾਂ ਬਾਪ ਦੇ ਇਕਲੌਤੇ ਪੁੱਤ ਨੂੰ ਮਾਰ ਕੇ ਇਸ ਪਰਾਲੀ ਦੇ ਵਿੱਚ ਲੁਕਾਉਣ ਦਾ ਯਤਨ ਕੀਤਾ ਗਿਆ, ਲਾਸ਼ ਲੁਕੋ ਦਿੱਤੀ ਗਈ। ਕਿਵੇਂ ਧੂ ਕੇ ਰੂੜੀਆਂ ਦੇ ਵਿੱਚ ਦੀ ਲਿਆਂਦੀ ਗਈ ਉਸ ਨੌਜਵਾਨ ਦੀ ਲਾਸ਼, ਤੇ ਪਰ ਕਹਿ ਇਹ ਦਿੱਤਾ ਗਿਆ ਕਿ ਆਖਰਕਾਰ ਉਹ ਮਾਰਿਆ ਨਹੀਂ ਗਿਆ, ਕਿਵੇਂ ਮਰਿਆ, ਪੂਰਾ ਮਾਮਲਾ ਕੀ ਆ ਦਿਖਾਊਂਗਾ ਮੋਗਾ ਜ਼ਿਲ੍ਹੇ ਦੇ ਇੰਦਗੜ੍ਹ ਪਿੰਡ ਦੇ ਵਿੱਚ ਦਾ।
ਇਹਨਾਂ ਨੇ ਪਤਾ ਨਹੀਂ ਅੱਗੇ ਕਿੰਨੇ ਘਰਾਂ ਦੇ ਦੀਵੇ ਬੁਝਾਤੇ ਆ ਤੇ ਅੱਜ ਇਹਨਾਂ ਸਾਡਾ ਵੀ ਘਰ ਗੁੱਲ ਕਰਤਾ ਤੇ ਸਾਡੀ ਤਾਂ ਇਹ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਜੀ, ਜੀ।
ਦੱਸਣ ਦੇ ਮੁਤਾਬਕ ਇਹ ਉਹ ਘਰ ਆ ਮੰਗਲ ਸਿੰਘ ਦਾ, ਪਿਛਲਾ ਪਾਸਾ ਘਰ ਦਾ ਜਿੱਥੇ ਆ ਛਤਰੀ ਲੱਗੀ ਹੋਈ ਆ, ਇਹ ਉਹਦਾ ਘਰ ਆ, ਠੀਕ ਆ। ਤੇ ਆ ਉਹ ਬਾਰੀ ਆ ਜਿੱਥੋਂ ਦੀ ਮਨਪ੍ਰੀਤ ਦੀ ਲਾਸ਼ ਨੂੰ ਇਸੇ ਆ ਥਾਂ ਵਿੱਚ ਦੀ ਘੜੀਸ ਕੇ ਇੱਥੋਂ ਦੀ ਜਿਹੜਾ ਲਿਜਾ ਕੇ, ਇਹ ਤੁਸੀਂ ਦੇਖਦੇ ਹੋ ਨਾਲ ਆ ਜਿਹੜਾ ਜ਼ਮੀਨ ਲੱਗਦੀ ਆ, ਤੇ ਅੱਗੇ ਲਿਜਾ ਕੇ ਜਿਹੜਾ ਮਨਪ੍ਰੀਤ ਦੀ ਲਾਸ਼ ਨੂੰ ਧੂ ਕੇ ਉੱਥੇ ਲਿਜਾ ਕੇ ਰੱਖ ਦਿੱਤਾ ਗਿਆ ਤੇ ਡਰਾਮਾ ਇਹ ਰਚ ਦਿੱਤਾ ਗਿਆ ਕਿ ਆਖਰਕਾਰ ਮਨਪ੍ਰੀਤ ਦੀ ਜਿਹੜੀ ਮੌਤ ਆ ਉਹ ਅਚਨਚੇਤ ਕੁਦਰਤੀ ਤੌਰ ਤੇ ਘਰੇ ਸੁੱਤੇ ਪਈ ਦੀ ਹੋਈ ਆ। ਇਹ ਆ ਮੰਗਲ ਸਿੰਘ ਦੇ ਘਰ ਦਾ ਪਿਛਲਾ ਪਾਸਾ, ਜਿਹੜੀ ਇਹ ਬਾਰੀ ਇੱਥੇ ਵਰਤੀ ਗਈ ਆ। ਆ ਨਾਲ ਤੁਸੀਂ ਦੇਖ ਸਕਦੇ ਹੋ ਪਿੰਡ ਦੀ ਫਿਰਨੀ ਆ, ਇਹ ਸੜਕ ਹੈਗੀ ਜਿਹੜੀ ਜਿੱਥੋਂ ਦੀ ਆ ਲੰਘ ਰਹੀ ਆ ਰੇਹੜੀ, ਤੁਸੀਂ ਦੇਖ ਰਹੇ ਹੋ, ਇਹ ਹੈਗੀ ਆ ਫਿਰਨੀ ਪਿੰਡ ਦੀ। ਇੱਥੇ ਉਹ ਰਾਤ ਨੂੰ ਨਾਲ ਉਸ ਪਰਿਵਾਰ ਨੂੰ ਲੈ ਕੇ ਜਿੱਥੇ ਮਨਪ੍ਰੀਤ ਦੁਕਾਨ ਤੇ ਲੱਗਿਆ ਸੀ, ਕਿਤੇ ਇੱਧਰ ਲੈ ਜਾਂਦੇ ਸੀ, ਇੱਥੋਂ ਦੀ ਤੁਰਦੇ ਫਿਰਦੇ ਰਹੇ, ਪਰ ਇੱਥੋਂ ਦੀ ਇਹ ਲਾਸ਼ ਨੂੰ ਜਿਹੜਾ ਉਹਦੀ ਨੂੰ ਘੜੀਸ ਕੇ ਇੱਥੋਂ ਦੀ ਲਿਜਾਇਆ ਗਿਆ, ਕਿਉਂਕਿ ਇਹ ਪਰਾਲੀ ਦੀਆਂ ਗੱਠਾਂ ਬਣਾ ਦਿੱਤੀਆਂ ਗਈਆਂ। ਹੁਣ ਇੱਥੇ ਪਹਿਲਾਂ ਪਰਾਲੀ ਸੀ, ਜਿੱਥੇ ਪੁਲਿਸ ਦੇ ਦੱਸਣ ਦੇ ਮੁਤਾਬਕ ਵੀ ਇਹ ਗੱਲ ਹੋਈ ਆ ਕਿ ਇੱਥੋਂ ਘੜੀਸਿਆ ਗਿਆ, ਪਰਾਲੀ ਦੇ ਉੱਪਰ ਜਿਹੜਾ ਸੀਗਾ ਪੂਰੀ ਲੀਖ ਬਣ ਗਈ ਸੀਗੀ ਤੇ ਅੱਗੇ ਲਿਜਾ ਕੇ ਜਿਹੜਾ ਸੀਗਾ ਮਨਪ੍ਰੀਤ ਨੂੰ ਉੱਥੇ ਉਹਦੀ ਡੈੱਡ ਬਾਡੀ ਜਿਹੜੀ ਸੀਗੀ ਉਹ ਰੱਖ ਦਿੱਤੀ ਗਈ ਆ, ਠੀਕ ਆ। ਇਹ ਹੁਣ ਮੈਂ ਤੁਹਾਨੂੰ ਉਸ ਮੰਗਲ ਸਿੰਘ ਦੇ ਘਰ ਦਾ ਮੂਹਰਲਾ ਪਾਸਾ ਵੀ ਦਿਖਾਊਂਗਾ, ਉਹ ਕੈਮਰੇ ਵੀ ਦਿਖਾਊਂਗਾ ਜਿੱਥੋਂ ਦੀ ਮਨਪ੍ਰੀਤ ਵੀ ਇਹ ਦੇਖਿਆ ਗਿਆ ਕਿ ਮੰਗਲ ਸਿੰਘ ਦੇ ਘਰ ਗਿਆ ਤੇ ਮੰਗਲ ਸਿੰਘ ਦਾ ਪਰਿਵਾਰ ਸੀ ਜਿਹੜਾ ਉਹ ਗੇੜੇ ਕੱਢਦਾ ਰਿਹਾ ਦੂਜਿਆਂ ਨੂੰ ਨਾਲ ਲੈ ਕੇ। ਮੈਂ ਕੋਸ਼ਿਸ਼ ਕਰੂੰਗਾ ਤੇ ਕੋਸ਼ਿਸ਼ ਇਹ ਵੀ ਕਰਾਂਗੇ ਜਿਹੜੀ ਦੁਕਾਨ ਤੇ ਮਨਪ੍ਰੀਤ ਲੱਗਿਆ ਸੀ ਕਿ ਉਹ ਦੁਕਾਨਦਾਰ ਦੇ ਨਾਲ ਆਪਣੀ ਕੋਈ ਗੱਲਬਾਤ ਆ ਜਿਹੜੀ ਹੋ ਸਕੇ ਉਸ ਕੰਮ ਕਰਨ ਵਾਲੇ ਦੇ ਨਾਲ। ਇਸੇ ਜਗ੍ਹਾ ਤੇ ਰੱਖੀ ਗਈ ਸੀਗੀ, ਠੀਕ ਆ। ਉਦੋਂ ਇੱਥੇ ਪਰਾਲੀ ਜਿਹੜੀ ਸੀਗੀ, ਇੱਥੇ ਡੈੱਡ ਬੋਡੀ, ਇੱਥੇ ਉਹਦਾ ਜਿਹੜਾ ਢੋ ਸੀਗਾ ਸਿਰ ਦਾ ਇੱਥੇ ਲਾ ਦਿੱਤਾ ਗਿਆ। ਨਾਲ ਨਾਲ ਤੁਸੀਂ ਕਲਿੱਪ ਵੀ ਵੇਖੀ ਆ ਜਿੱਥੇ ਉਹਨੂੰ ਉਠਾਉਣ ਦਾ ਯਤਨ ਕੀਤਾ ਜਾਂਦਾ। ਇਹ ਮੋਟਰ ਆ ਇਹਨਾਂ ਦੀ, ਤੁਸੀਂ ਦੇਖ ਸਕਦੇ ਹੋ ਇੱਥੇ, ਤੁਸੀਂ ਆਹ ਦੇਖ ਸਕਦੇ ਹੋ, ਇੱਧਰ ਦਿਖਾ ਦੇ ਗਲੀ ਜਿਸ ਪਾਸਿਓਂ ਮੋਟਰਸਾਈਕਲ ਆ ਰਿਹਾ, ਇੱਧਰ ਕੈਮਰੇ ਲੱਗੇ ਹੋਏ ਆ। ਇੱਧਰ ਦੀ ਨਹੀਂ ਡੈੱਡ ਬੋਡੀ ਨੂੰ ਲਿਆਂਦਾ ਗਿਆ ਕਿਉਂਕਿ ਇੱਧਰ ਕੈਮਰੇ ਲੱਗੇ ਹੋਏ ਆ। ਇਹ ਸੀ ਵੀ ਜੇ ਉਹਨੂੰ ਇੱਧਰ ਦੀ ਅਸੀਂ ਲਿਜਾਵਾਂਗੇ ਤਾਂ ਇੱਧਰ ਜਿਹੜੇ ਕੈਮਰੇ ਆ ਉਹਦੇ ਵਿੱਚ ਦੀ ਅਸੀਂ ਦਿਖਾਈ ਦੇਵਾਂਗੇ। ਪਰ ਕਿਤੇ ਨਾ ਕਿਤੇ ਇਹ ਜ਼ਰੂਰ ਹੋਇਆ, ਕਹਿੰਦੇ ਹੁੰਦੇ ਵੀ ਜਿਹੜਾ ਚੋਰ ਹੁੰਦਾ ਜਾਂ ਗੁਨਾਹ ਕਰਨ ਵਾਲਾ ਬੰਦਾ ਹੁੰਦਾ ਉਹ ਕਿਤੇ ਨਾ ਕਿਤੇ ਸਬੂਤ ਜ਼ਰੂਰ ਛੱਡਦਾ। ਜਿੱਥੇ ਕਿ ਮਨਪ੍ਰੀਤ ਨੂੰ ਕੈਮਰਿਆਂ ਵਿੱਚ ਦੀ ਵੇਖਿਆ ਗਿਆ ਕਿ ਮੰਗਲ ਸਿੰਘ ਦੇ ਘਰੇ ਗਿਆ ਸੀ, ਉੱਥੇ ਇਹ ਵੀ ਹੋਇਆ ਕਿ ਜਦੋਂ ਮੰਗਲ ਸਿੰਘ ਤੇ ਉਹਦਾ ਪਰਿਵਾਰ ਤੇ ਜਾਂ ਜਿਹਦੀ ਦੁਕਾਨ ਤੇ ਮਨਪ੍ਰੀਤ ਲੱਗਿਆ ਸੀਗਾ ਉਹਨੂੰ ਨਾਲ ਲੈ ਕੇ ਜਦੋਂ ਇੱਥੇ ਪਹਿਲਾਂ ਮੰਗਲ ਸਿੰਘ ਦਾ ਪਰਿਵਾਰ ਮਨਪ੍ਰੀਤ ਨੂੰ ਪਾ ਗਿਆ, ਫਿਰ ਪੂਰਾ ਡਰਾਮਾ ਫਿਲਮ ਬਣਾਈ ਗਈ। ਇਸੇ ਗਲੀ ਵਿੱਚ ਦੀ ਉਹਨਾਂ ਨੇ ਗੇੜੇ ਕੱਢੇ ਤੇ ਇੱਥੇ ਕੈਮਰਾ ਲੱਗਿਆ ਹੋਇਆ ਸੀ। ਉਸੇ ਕੈਮਰੇ ਦੇ ਵਿੱਚ ਇਹ ਮਨ ਆਪਣਾ ਜਿਹੜਾ ਮੰਗਲ ਸਿੰਘ ਦਾ ਪਰਿਵਾਰ ਸੀ ਉਹ ਦਿਖਾਈ ਦਿੱਤਾ, ਤੁਰਿਆ ਫਿਰਦਾ ਰਿਹਾ। ਪਹਿਲਾਂ ਉਹ ਕਿਸੇ ਪਾਸੇ ਹੋਰ ਲੈ ਜਾਂਦੇ ਸੀਗੇ, ਜਿਹੜਾ ਨਾਲ ਅ, ਸੇਠ ਨੂੰ ਜਿਨ੍ਹਾਂ ਦੀ ਦੁਕਾਨ ਤੇ ਮਨਪ੍ਰੀਤ ਕੰਮ ਕਰਦਾ ਸੀ, ਉਹ ਦੁਕਾਨ ਵਾਲਿਆਂ ਨੂੰ ਕਿਤੇ ਉਸ ਪਾਸੇ ਲੈ ਜਾਂਦੇ ਸੀ, ਕਦੇ ਇੱਧਰ ਮੋਟਰ ਵਾਲੇ ਪਾਸੇ ਵੀ ਲੈ ਕੇ ਗਏ। ਉਸ ਤੋਂ ਬਾਅਦ ਜਿੱਥੇ ਆ ਰੰਗ ਕੀਤਾ ਹੋਇਆ ਗੱਡੀ ਦੇ ਪਿਛਲੇ ਪਾਸੇ ਮੋਟਰਸਾਈਕਲ ਖੜਾ, ਇੱਧਰ ਨੂੰ ਦਿਖਾ ਦਿਓ। ਇੱਥੇ ਲਿਜਾ ਕੇ ਮੰਗਲ ਸਿੰਘ ਦਾ ਪਰਿਵਾਰ ਇਹ ਬੋਲਦਾ ਕਿ ਪਿਛਲੇ ਪਾਸਿਓਂ ਆਵਾਜ਼ ਹੂੰ ਹੂੰ ਦੀ ਆਵਾਜ਼ ਆ ਰਹੀ ਹੈ, ਸ਼ਾਇਦ ਮ- ਮਨਪ੍ਰੀਤ ਆ ਜਿਹੜੇ ਇੱਧਰ ਹੋਊਗਾ। ਉਹ ਤੇ ਪਹਿਲਾਂ ਹੀ ਇੱਥੇ ਪਾ ਗਏ ਸੀਗੇ, ਜਿਹੜਾ ਘੜੀਸ ਕੇ ਡੈੱਡ ਬੋਡੀ ਇੱਥੇ ਰੱਖ ਦਿੱਤੀ ਗਈ ਸੀ, ਠੀਕ ਆ। ਇਹਨਾਂ ਦੇ ਦੱਸਣ ਦੇ ਮੁਤਾਬਕ ਕੁਝ ਦੂਰੀ ਤੇ ਜਿਹੜਾ ਹੱਡਾ ਰੋੜੀ ਵੀ ਸੀਗੀ ਤੇ ਜੇ ਕਿਤੇ ਇੱਥੇ ਸਿੱਟ ਕੇ ਉਹ ਪਰਿਵਾਰ ਮੁੜ ਜਾਂਦਾ ਤਾਂ ਹੋ ਸਕਦਾ ਇੱਥੇ ਕੁੱਤਿਆਂ ਨੇ ਵੀ ਜਿਹੜੀ ਸੀਗੀ ਸੰਸਕਾਰ ਦੇ ਯੋਗ ਨਾ ਛੱਡਦੇ, ਪਰ ਨਹੀਂ, ਉਹਨਾਂ ਨੇ ਪੂਰੇ ਪਲਾਨ ਦੇ ਮੁਤਾਬਕ ਇੱਥੋਂ ਲੈ ਕੇ ਗਏ। ਉਸ ਤੋਂ ਬਾਅਦ ਜਿਹੜਾ ਘਰੇ ਲਿਜਾ ਕੇ ਉਹਦੇ ਅੰਨੇ ਮਾਂ-ਬਾਪ ਦਾ ਇਹ ਫਾਇਦਾ ਚੱਕਿਆ ਗਿਆ ਉਸ ਪਰਿਵਾਰ ਦੇ ਵੱਲੇ। ਰਾਤ ਨੂੰ ਉਹਦੇ ਕਮਰੇ ਦੇ ਵਿੱਚ ਮੰਜੇ ਦੇ ਉੱਤੇ ਪਾ ਦਿੱਤੀ ਗਈ ਤੇ ਸਵੇਰੇ ਜਦੋਂ ਪਰਿਵਾਰ ਆਪਣੇ ਬੱਚੇ ਨੂੰ ਉਠਾਉਂਦਾ ਚਾਹ ਪਾਣੀ ਦੇ ਲਈ ਤੇ ਮਨਪ੍ਰੀਤ ਨਹੀਂ ਬੋਲਦਾ। ਉਹ ਜਿਹੜਾ ਉਹਦੀ ਮੌਤ ਤਕਰੀਬਨ ਮੰਗਲ ਸਿੰਘ ਦੇ ਘਰੇ ਹੋ ਚੁੱਕੀ ਸੀ, ਕਿਉਂਕਿ ਇਹ ਗੱਲ ਤੋਂ ਪਰਦਾ ਚੁੱਕਿਆ ਜਾ ਚੁੱਕਿਆ, ਅਸੀਂ ਇਹਨੂੰ ਝੁਠਲਾ ਨਹੀਂ ਸਕਦੇ, ਹਕੀਕਤ ਇਹੀ ਆ। ਤੇ ਬਾਅਦ ਦੇ ਵਿੱਚ ਮਨਪ੍ਰੀਤ ਦਾ ਪਰਿਵਾਰ ਆ ਜਿਹੜਾ ਇਕੱਠਾ ਹੁੰਦਾ ਵੇਖਿਆ ਗਿਆ, ਤੇ ਪਰ ਗੱਲ ਕਿੱਥੋਂ ਨਿਕਲਦੀ ਆ? ਉਹਦੀਆਂ ਫੋਨ ਕਾਲਾਂ ਤੋਂ, ਕਿ ਫੋਨ ਆਖਰਕਾਰ ਕਿਹਨੂੰ ਕੀਤਾ ਗਿਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਰਜੀਤ ਸਿੰਘ ਜੀ।
ਇਹ ਜਿਹੜੀ ਘਟਨਾ ਹੋਈ ਆ, ਕੀ ਗੱਲਬਾਤ ਹੋਈ ਹੈ?
ਇਹ ਜੀ ਘਟਨਾ ਜਿਹੜੀ ਹੋਈ ਆ, ਮੇਰਾ ਇਹ ਮਨਪ੍ਰੀਤ ਲੜਕੇ ਦਾ ਨਾਂ ਸੀ ਉਰਫ ਬੀਚਾ ਬੀਚਾ ਆਂਦੇ ਸੀ।
ਜੀ।
ਮੇਰੇ ਭਰਾ ਦਾ ਇਹ ਲੜਕਾ ਸੀ। ਜਿਹੜਾ ਮੇਰਾ ਭਰਾ ਉਹ- ਉਹਨੂੰ ਮਤਲਬ ਨਿਗਾਹ ਵੀ ਹੈ ਨਹੀਂ ਤੇ ਥੋੜਾ ਜਿਹਾ ਉੱਚਾ ਵੀ ਸੁਣਦਾ, ਘੱਟ ਸੁਣਦਾ, ਤੇ ਉਹਦੀ ਮੰਮੀ ਨੂੰ ਵੀ ਜ਼ਿਆਦਾ ਇੰਨਾ ਦਿਮਾਗ ਉਹਦਾ ਤੇਜ਼ ਨਹੀਂ, ਨਿਗਾਹ ਵੀ ਉਹਦੀ ਕਮਜ਼ੋਰ ਆ, ਘੱਟ ਆ, ਨਿਗਾਹ ਬਹੁਤ ਘੱਟ ਆ। ਤੇ ਸਾਨੂੰ ਤਾਂ ਪੱਚੀ ਤਰੀਕ ਨੂੰ ਸਵੇਰੇ ਸੱਤ ਕੁ ਵਜੇ ਦਾ ਟਾਈਮ ਆ, ਸਵਾ ਸੱਤ ਦਾ, ਤੇ ਸਾਨੂੰ ਜਦੋਂ ਪਤਾ ਲੱਗਾ ਵੀ ਮੇਰਾ ਜਿਹੜਾ ਭਤੀਜਾ ਗੁਰਭੇਜ, ਉਹਨੂੰ ਇਹਨਾਂ ਨੇ ਸੱਦਿਆ ਵੀ ਬੀਚਾ ਜਿਹੜਾ ਨਾ ਉਹ ਬੋਲਦਾ ਚੱਲਦਾ ਨਹੀਂ ਤੇ ਜੇ ਹਿਲਾਉਂਦੇ ਤੇ ਹਿਲਦਾ ਵੀ ਨਹੀਂ।
ਹੂੰ ਜੀ, ਹੂੰ
ਉਹ ਜਦੋਂ ਆ ਕੇ ਉਹਨੇ ਵੇਖਿਆ ਤੇ ਉਹਨੇ ਆਪਦੇ ਦੂਜੇ ਭਰਾ ਗੁਰਵਿੰਦਰ ਸਿੰਘ ਨੂੰ ਆਖਿਆ ਵੀ ਚਾਚੇ ਨੂੰ ਸੱਦ ਕੇ ਲਿਆ।
ਹੂੰ
ਉਹ ਮੈਨੂੰ ਸੱਦਣ ਗਿਆ ਤੇ ਜਦੋਂ ਮੈਂ ਆ ਕੇ ਵੇਖਿਆ ਤੇ ਉਹਦੇ ਵਿੱਚ ਮਤਲਬ ਉਹਦੀ ਮ- ਮੌਤ ਹੋਈ ਹੋਈ ਸੀ, ਕੋਈ ਕੁਝ ਸਮਾਂ ਪਹਿਲਾਂ ਹੀ ਉਹਦੀ ਮੌਤ ਹੋ ਚੁੱਕੀ ਸੀ ਤੇ ਉਹਦੇ ਵਿੱਚ ਕੁਝ ਨਹੀਂ ਸੀ।
ਹੂੰ
ਤੇ ਮੈਂ ਇਹਨਾਂ ਨੂੰ ਆਖਿਆ ਇਹਦੇ ਵਿੱਚ ਤਾਂ ਕੁਝ ਨਹੀਂ, ਜੇ ਤੁਸੀਂ ਭਾਈ ਸ਼ਹਿਰ ਦਿਖਾਉਣਾ ਤੇ ਦਿਖਾ ਲਈਏ ਆਪਾਂ।
ਹੂੰ
ਉਹ ਫਿਰ ਨਹੀਂ ਮਨ ਖੜ ਕਰਦਾ ਖੜੁੱਦਾ ਤੇ ਆਂਦਾ ਵੀ ਚੱਲ ਆਪਾਂ ਸ਼ਹਿਰ ਦਿਖਾ ਲੈਂਦੇ ਆ।
ਹੂੰ
ਫਿਰ ਜਿਹੜਾ ਉਹਦੇ ਕੋਲ ਮੋਬਾਈਲ ਫੋਨ ਸੀ, ਉਹ ਮੇਰਾ ਭਤੀਜਾ ਗੁਰਭੇਜ ਆਂਦਾ ਵੀ ਇਹਦੇ ਵਿੱਚ ਨਾ ਚਾਚਾ ਇਹਨਾਂ ਨੂੰ ਮਤਲਬ ਕਾਲ ਆਈ ਹੋਈ ਆ ਤੇ ਆਪਾਂ ਆਹ ਫਲਾਣਾ ਫਲਾਣੇ ਬੰਦੇ ਦੀ ਕਾਲ ਆਈ।
ਹੂੰ।
ਫਿਰ ਮੈਂ ਉਹਨੂੰ ਇਹ ਗੱਲ ਆਖੀ ਵੀ ਗੁਰਭੇਜ, ਆਪਾਂ ਇਹਦੀ ਐਫ ਆਰ ਆਈ ਵੀ ਦਰਜ ਕਰਾਉਣੀ ਹੈ ਤੇ ਪੋਸਟਮਾਰਟਮ ਵੀ ਆਪਾਂ ਇਹਦਾ ਕਰਾਉਣਾ, ਕਿਉਂ ਆਪਣਾ ਤਾਂ ਹੁਣ ਤੁਰ ਗਿਆ ਇਹ।
ਹੂੰ ਜਿਹੜੀ ਕਾਲ ਆ ਉਹ ਕਿਹਦੀ ਆਈ ਸੀ? ਪਿੰਡ ਦੇ ਕੋਈ ਉਹਦੇ ਨਾਲ ਦੇ ਸਾਥੀ ਸੀ ਜਾਂ ਕੌਣ ਸੀ?
ਪਿੰਡ ਦੇ ਵਿੱਚ ਹੀ ਜਿਹੜੇ ਨਸ਼ੇ ਪੱਤੇ ਦਾ ਕੰਮ ਕਰਦੇ ਆ, ਅੱਗੇ ਵੀ ਉਹਨਾਂ ਦੇ ਪਰਚਾ ਹੋ ਚੁੱਕਾ, ਉਹਨਾਂ ਦੀ ਕਾਲ ਸੀ, ਉਹਦੀ ਵੀ ਕਾਲ ਆਈ ਸੀ ਤੇ ਉਹਨਾਂ ਦੇ ਦੂਜੇ ਦ- ਜੀਆਂ ਦੀ ਵੀ ਕਾਲ ਆਈ ਹੋਈ ਸੀ।
ਹੂੰ ਹੂੰ
ਤੇ ਜਦੋਂ ਇਹਨੇ ਕਾਲ ਮੈਨੂੰ ਦੱਸਿਆ ਵੀ ਬੀਚੇ ਨੂੰ ਫੋਨ ਆਏ ਸੀ ਇਹਨੂੰ ਰਾਤ ਇਸ ਵਜੇ ਟਾਈਮ ਤੇ, ਤੇ ਇਹ ਬੀਚਾ ਨੂੰ ਸੱਦਿਆ ਗਿਆ ਘਰੇ।
ਹੂੰ
ਫਿਰ ਸਾਡੇ ਮਨ 'ਚ ਆਇਆ ਵੀ ਇਹਦਾ ਕਤਲ ਕੀਤਾ ਗਿਆ ਤੇ ਅਸੀਂ ਵੀ ਐਫ ਆਰ ਆਈ ਵੀ ਕਰਾਵਾਂਗੇ ਤੇ ਇਹਦਾ ਪੋਸਟਮਾਰਟਮ ਵੀ ਕਰਾਵਾਂਗੇ।
ਹੂੰ ਹੂੰ
ਤੇ ਉਹ ਫਿਰ ਅਸੀਂ ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ, ਸਰਪੰਚ ਸਾਹਿਬ ਨੂੰ ਦੱਸਿਆ, ਉਹਨੇ ਪੁਲਿਸ ਨੂੰ ਕੀ- ਫੋਨ ਕਰਤਾ, ਪੁਲਿਸ ਵਾਲੇ ਇੱਥੇ ਆਏ ਆ ਸਾਡੇ ਘਰੇ, ਉਹ ਸਾਨੂੰ ਪੁੱਛਦੇ ਰਹੇ ਆ ਤੇ ਅਸੀਂ ਆਖਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ, ਅਸੀਂ ਤਾਂ ਸਵੇਰੇ ਹੀ ਵੇਖਿਆ ਸਵਾ ਸੱਤ ਵਜੇ, ਸਾਨੂੰ ਨਹੀਂ ਪਤਾ ਵੀ ਇਹਦੀ ਕਦੋਂ ਦੀ ਡੈਥ ਹੋਈ ਆ।
ਹੂੰ
ਫਿਰ ਜ-
ਨਹੀਂ, ਜਿਨ੍ਹਾਂ ਨੇ ਸੱਦਿਆ ਉਹ ਕੀ ਨਾਮ ਸੀ? ਤੁਹਾਡੇ ਪਿੰਡ 'ਚੋਂ ਕੋਈ ਪਰਿਵਾਰ ਸੀ ਉਹ?
ਹਾਂ ਜੀ, ਉਹ ਅੱਗੇ ਨਸ਼ੇ ਪੱਤੇ ਦਾ ਕੰਮ ਕਰਦੇ, ਉਹਦਾ ਮੁੰਡੇ ਨੂੰ ਜੀਤਾ ਜੀਤਾ ਆਂਦੇ, ਉਹਦੇ ਪਿਓ ਦਾ ਨਾਂ ਹੈ ਮੰਗਲ ਸਿੰਘ।
ਜੀ।
ਤੇ ਇੱਕ ਉਹਦੀ ਵਾਈਫ ਆ ਜਿਹੜੀ, ਉਹ ਇਹਨਾਂ ਦੇ ਮਤਲਬ ਉਹਨਾਂ ਨੇ ਫੋਨ ਕੀਤਾ ਸੀ ਰਾਤ ਨੂੰ ਤੇ ਇਹ ਉਹਨਾਂ ਦੇ ਘਰੇ ਗਿਆ ਹੈ। ਫੋਨ ਕਰ
ਕਿੰਨੇ ਵਜੇ ਫੋਨ ਆਉਂਦਾ ਰਾਤ ਨੂੰ ਜੀ?
ਇਹ ਜਦੋਂ ਕੈਮਰੇ ਮਤਲਬ ਜਿਹੜੇ ਦੇਖੇ ਗਏ ਆ, ਜਦੋਂ ਇਹਨਾਂ ਨੇ ਸਾਰਾ ਪਤਾ ਕੀਤਾ, ਫੋਨ ਦੀ ਟਾਈਮ ਦਾ ਮੈਨੂੰ ਪਤਾ ਨਹੀਂ ਹੈਗਾ, ਪਰ ਉਹ ਜਦੋਂ ਕੈਮਰੇ ਵੇਖੇ ਗਏ, ਕੈਮਰਿਆਂ ਦੇ ਵਿੱਚ ਇਹ ਤਕਰੀਬਨ ਦਸ ਵਜੇ ਉਹਨਾਂ ਦੇ ਘਰ ਨੂੰ ਜਾ ਰਿਹਾ।
ਹੂੰ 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 ਰਾਤ ਨੂੰ ਜੀ।
ਹਾਂ, ਰਾਤ ਨੂੰ ਦਸ ਵਜੇ ਦਾ ਟਾਈਮ ਆ ਉਦੋਂ।
ਅੱਗੇ ਵੀ ਕਦੇ ਜਾ ਵੜਦਾ ਉਹਨਾਂ ਦੇ ਘਰੇ?
ਅੱਗੇ ਸਾਨੂੰ ਇਹ ਪਤਾ ਨਹੀਂ ਵੀ ਜਾਂਦਾ ਆਉਂਦਾ ਨਹੀਂ, ਪਹਿਲਾਂ ਉਹਨਾਂ ਦੇ ਨਾਲ ਇਹ ਕੰਮ ਬਿਲਡਿੰਗ ਦਾ ਸਿੱਖਦਾ ਰਹੇ, ਇਹਦਾ ਆਉਣ ਜਾਣ ਜਾਣੀ ਹੈਗਾ ਸੀ ਵੀ ਇਹ ਸਰਾ ਨਹੀਂ ਪਤਾ ਵੀ ਰਾਤ ਗਿਆ ਜਾਂ ਅੱਗੇ ਨਹੀਂ ਗਿਆ, ਰਾਤ ਬਾਰੇ ਸਾਨੂੰ ਨਹੀਂ ਪਤਾ ਵੀ ਚਲੋ ਆਉਣ ਜਾਣ ਇਹਦਾ ਬਣਿਆ, ਇਹਨਾਂ ਨਾਲ ਛੇ ਸੱਤ ਮਹੀਨੇ ਕੰਮ ਕਰਦਾ ਰਿਹਾ, ਇਸ ਕਰਕੇ ਇਹਦਾ ਆਉਣ ਜਾਣ ਹੈਗਾ ਸੀ ਉਹਨਾਂ ਨਾਲ।
ਜੀ ਜੀ ਜੀ। ਹੂੰ
ਤੇ ਉਹ ਕੈਮਰਿਆਂ ਦੇ ਮੁਤਾਬਕ ਜਦੋਂ ਇਹਨਾਂ ਦੇ ਘਰ ਚਲਾ ਜਾਂਦਾ, ਉਦੋਂ ਗਾਂਹ ਅੱਗੇ ਨਹੀਂ ਜਾਂਦਾ। ਅਗਲੇ ਵੀ ਕੈਮਰੇ ਸੀ ਦੇਖੇ, ਗਾਂਹ ਨਹੀਂ ਗਿਆ, ਇਹ ਇਹਨਾਂ ਦੇ ਘਰ ਦਸ ਵਜੇ ਪਹੁੰਚ ਜਾਂਦਾ।
ਹੂੰ ਜੀ।
ਉਸ ਤੋਂ ਬਾਅਦ ਇਹਨਾਂ ਦੇ ਘਰੋਂ ਉਹ ਵਾਪਸ ਨਹੀਂ ਆਉਂਦਾ। ਤੇ ਉਸ ਤੋਂ ਬਾਅਦ ਜਦੋਂ ਕੈ ਕੈਮਰੇ ਅੱਗੇ ਫਿਰ ਚੈੱਕ ਕੀਤੇ ਜਾਂਦੇ ਆ ਤੇ ਇਹ ਤਿੰਨ ਜੀ ਆ, ਮੰਗਲ ਸਿੰਘ, ਮੰਗਲ ਸਿੰਘ ਦੀ ਵਾਈਫ ਤੇ ਇੱਕ ਇਹਦਾ ਲੜਕਾ ਜਿਹੜਾ ਨਸ਼ੇ ਪੱਤੇ ਦਾ ਚਿੱਟੇ ਚੁੱਟੇ ਦਾ ਕੰਮ ਕਰਦਾ।
ਜੀ। ਹੂੰ ਹੂੰ
ਇਹ ਤਿੰਨੇ ਜਣੇ ਮਤਲਬ ਸਵਾ ਘੰਟੇ ਡੇਢ ਘੰਟੇ ਬਾਅਦ ਇਹ ਸਾਡੇ ਗੁਆਂਢ ਆ ਦੁਕਾਨ, ਉਹਨਾਂ ਨਾਲ ਇਹ ਮੁੰਡਾ ਕੰਮ ਤੇ ਲੱਗਾ ਹੋਇਆ ਸੀ ਵਿੱਚਾ। ਹਾਂ, ਮਨਪ੍ਰੀਤ ਆ ਲੱਗਾ ਹੋਇਆ ਸੀ।
ਮਨਪ੍ਰੀਤ ਜੀ ਹੁਣ ਲੱਗਿਆ ਹੋਇਆ ਸੀਗਾ ਜਾਣੀ? ਜੀ।
ਫਿਰ ਇਹ ਆ ਕੇ ਇਹਨਾਂ ਨੇ ਉਹਨਾਂ ਦੇ ਘਰ ਦੱਸਿਆ ਵੀ ਇਸ ਤਰ੍ਹਾਂ ਕਰਕੇ ਬੀਚਾ ਲੱਭਦਾ ਨਹੀਂਗਾ, ਤੇ ਇਹ ਉਹਨਾਂ ਨੂੰ ਨਾਲ ਲੈ ਕੇ ਗਏ ਆ ਤੇ ਉੱਥੇ ਫਿਰ ਇਹ ਉਹਨਾਂ ਡਰਾਮਾ ਰਚਦੇ ਰਹੇ, ਕਦੇ ਐਂ ਚਲੇ ਗਏ, ਕਦੇ ਐਂ ਚਲੇ ਗਏ, ਇਹਨਾਂ ਨੇ ਡਰਾਮਾ ਸਾਰਾ ਬਣਾਇਆ।
ਜੀ ਜੀ।
ਫਿਰ ਜਦੋਂ ਪੰਜ ਸੱਤ ਮਿੰਟ ਭਾਲ ਭੁਲ ਕਰਕੇ ਤੇ ਫਿਰ ਆਂਦੇ ਇੱਧਰੋਂ ਆਵਾਜ਼ ਆਉਂਦੀ, ਫਿਰ ਉੱਥੇ ਲੈ ਗਏ ਉਹਨਾਂ ਨੂੰ ਤੇ ਹਾਂ ਉੱਥੇ ਲਿਜਾ ਕੇ ਆਂਦੇ ਉਹ ਤਾਂ ਆਹ ਪਿਆ ਹੋਇਆ, ਪਾ ਕੇ ਸਾਰਾ ਕੰਮ ਤਾਂ ਇਹਨਾਂ ਹੀ ਕੀਤਾ ਸੀ ਦਸ ਵਜੇ ਨਾ।
ਜੀ। ਜਾਣੀ ਜਾਣੀ ਉੱਥੇ ਖੇਤ ਲੱਭਦੇ ਰਹੇ, ਜਾਣੀ ਘਰੇ ਇਹਨਾਂ ਦੇ ਗਿਆ ਉਹ, ਤੁਸੀਂ ਕੈਮਰਿਆਂ 'ਚ ਵੇਖਿਆ।
ਹਾਂ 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 ਆ ਕੈਮਰੇ ਦੱਸਦੇ ਵੀ ਇਹਨਾਂ ਦੇ ਘਰੇ।
ਉਸ ਤੋਂ ਬਾਅਦ ਫਿਰ ਖੇਤ ਕਿਵੇਂ ਪਹੁੰਚਦਾ, ਇਹ ਗੱਲ ਨਹੀਂ ਪਤਾ ਲੱਗੀ।
ਇਹ ਸਾਨੂੰ ਨਹੀਂ ਪਤਾ, ਇਹ ਤਾਂ ਜਦੋਂ ਇਹਨਾਂ ਨੂੰ ਫਿਰ ਕੈਮਰਿਆਂ ਦੇ ਜਦੋਂ ਦੱਸਣ ਦੇ ਅਨੁਸਾਰ ਪੁਲਿਸ ਨੇ ਦੇਖੇ ਵੀ ਇਹਨਾਂ ਦੇ ਘਰੇ ਜਾਂਦਾ ਹੈ।
ਹੂੰ
ਫਿਰ ਜਦੋਂ ਪੁਲਿਸ ਨੇ ਇਹਨਾਂ ਨੂੰ ਮਤਲਬ ਸੱਦਿਆ, ਇਹਨਾਂ ਨੂੰ, ਇਹਨਾਂ ਨਾਲ ਪੁਲਿਸ ਨੇ ਗੱਲਬਾਤ ਕੀਤੀ ਤੇ ਉਹ ਪੁਲਿਸ ਕੋਲ ਫਿਰ ਇਹਨਾਂ ਨੇ ਪੁਲਿਸ ਨੇ ਇਹਨਾਂ ਨੂੰ ਦਬਕਾ ਮਾਰਿਆ ਜਾਂ ਕਿਵੇਂ ਵੀ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਸਾਰੀ ਗੱਲ ਦਾ ਪਤਾ ਹੈ।
ਹੂੰ ਹੂੰ
ਫਿਰ ਉਹਦੇ ਕੋਲੇ ਪੁਲਿਸ ਨੇ ਸਾਨੂੰ ਇਹ ਗੱਲ ਦੱਸੀ ਆ ਵੀ ਇਹ ਮੰਨੇ ਆ ਵੀ ਨਸ਼ੇ ਦੀ ਓਵਰਡੋਜ਼ ਹੋ ਗਈ ਹੈ ਤੇ ਇਹਨੂੰ ਦੰਦਨ ਪੈ ਗਈ ਤੇ ਨੱਕ ਚੋਂ ਖੂਨ ਵੀ ਆਉਂਦਾ ਸੀ, ਉੱਥੇ ਹੀ ਇਹਦੀ ਕਿਤੇ ਡੈਥ ਹੋ ਗਈ ਤੇ ਇਹ ਫੜ ਕੇ ਘੜੀਸ ਕੇ ਤੇ ਬਾਹਰ ਸਿੱਟੀ ਆਈ ਆ।
ਇਨਸਾਨੀਅਤ ਸ਼ਰਮਸ਼ਾਰ ਵੀ ਹੋਈ ਆ। ਵੇਖੋ ਜਿਹੜਾ ਇਹ ਭਾਣਾ ਵਾਪਰਿਆ ਜਾਂ ਹੋ ਗਈ, ਚਲੋ ਮੌਤ ਹੋ ਗਈ, ਮੰਗਲ ਸਿੰਘ ਕੇ ਘਰ ਦੇ ਵਿੱਚ ਇਹ ਘਟਨਾ ਘਟੀ ਆ, ਮਨਪ੍ਰੀਤ ਉਹਨਾਂ ਦੇ ਘਰੇ ਗਿਆ, ਠੀਕ ਆ, ਉੱਥੇ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਜੇ ਉੱਥੇ ਮੌਤ ਹੁੰਦੀ ਆ ਤਾਂ ਇਸ ਪਰਿਵਾਰ ਨੂੰ ਨਹੀਂ ਦੱਸਿਆ ਗਿਆ, ਕਿਉਂਕਿ ਮਨਪ੍ਰੀਤ ਦੇ ਜਿਹੜੇ ਮਾਤਾ ਪਿਤਾ ਉਹਨਾਂ ਨੂੰ ਚੰਗੀ ਤਰ੍ਹਾਂ ਸੁਣਾਈ ਵੀ ਨਹੀਂ ਦਿੰਦਾ ਤੇ ਦਿਖਾਈ ਵੀ ਨਹੀਂ ਦਿੰਦਾ ਦੋਨਾਂ ਜਾਣਿਆਂ ਨੂੰ, ਠੀਕ ਆ। ਇਹਨਾਂ ਦੇ ਘਰ ਨਹੀਂ ਉਹਨਾਂ ਨੇ ਦੱਸਿਆ ਮੌਤ ਹੋ ਗਈ ਆ। ਉਹਦੀ ਉੱਥੋਂ ਡੈੱਡ ਬੋਡੀ ਨੂੰ ਘੜੀਸ ਕੇ ਡੇਢ ਕੁ ਕਿਲੋਮੀਟਰ ਅ, ਅ, ਡੇਢ ਡੇਢ ਕੁ ਕਿੱਲਾ ਦੂਰ ਜਿਹੜਾ ਖੇਤ ਸੀ, ਉੱਥੇ ਪਰਾਲੀ ਦੇ ਵਿੱਚ ਉਹਦੀ ਡੈੱਡ ਬੋਡੀ ਸਿੱਟ ਕੇ ਫਿਰ ਹੁਣ ਮਨਪ੍ਰੀਤ ਜਿੱਥੇ ਕੰਮ ਕਰਦਾ ਸੀ, ਪਿੰਡ ਕਿਸ ਦੀ ਦੁਕਾਨ ਤੇ ਲੱਗਿਆ ਸੀ?
ਡੇਢ ਕੁ ਕਿੱਲਾ ਜਾਣੀ ਡੇਢ ਕੁ ਕਿੱਲੇ ਫਾਸਲਾ ਹਾਂ, ਸਾਡੇ ਸਾਹਮਣੇ ਹੀ ਦੁਕਾਨ ਆ ਘਰ।
ਕਾਹਦਾ ਕੰਮ ਉੱਥੇ?
ਕੰਮ ਉਹ ਕਰਿਆਨੇ ਦੀ ਦੁਕਾਨ ਆ ਉਹਨਾਂ ਦੀ।
ਕਰਿਆਨੇ ਦੀ।
ਹਾਂਜੀ,
ਕਰਿਆਨੇ ਦੀ ਦੁਕਾਨ ਤੇ ਕੰਮ ਕਰਦਾ ਸੀ। ਰਾਤ ਨੂੰ ਜਦੋਂ ਉਹਦੀ ਮੌਤ ਹੋ ਜਾਂਦੀ ਆ, ਰਾਤ ਨੂੰ ਗਿਆਰਾਂ ਬਾਰਾਂ ਵਜੇ ਉਹ ਪਰਿਵਾਰ ਨੂੰ ਉਠਾਇਆ ਜਾਂਦਾ ਜਿੱਥੇ ਮਨਪ੍ਰੀਤ ਦੁਕਾਨ ਤੇ ਕੰਮ ਕਰਦਾ ਸੀ। ਉਹਨਾਂ ਨੂੰ ਨਾਲ ਲੈ ਕੇ ਫਿਰ ਉੱਥੇ ਖੇਤ ਦੇ ਵਿੱਚ ਭਾਲਣ ਗਏ ਆ।
ਹਾਂਜੀ, ਖੇਤ ਵਿੱਚ। ਇਹ ਮਤਲਬ ਪਹਿਲਾਂ ਇਸ ਤਰ੍ਹਾਂ ਨਾ ਪਾਸੇ ਆਸੇ ਆ ਜਿਹਦੀ ਫਿਰਨੀ ਚੜ੍ਹਦੇ ਨੂੰ ਜਦੋਂ ਬੱਡੂ ਵਾਲ ਨੂੰ ਆਪਣੀ ਸੜਕ ਚਲੀ ਗਈ, ਇੱਧਰ ਨੂੰ ਲੈ ਗਏ, ਫਿਰ ਸਾਡੀ ਖੇਤ ਨੂੰ ਰਸਤਾ ਜਾਂਦਾ, ਫਿਰ ਸਾਡੇ ਖੇਤ ਨੂੰ ਮੋਟਰ ਵੱਲ ਨੂੰ ਲੈ ਗਏ, ਇੱਧਰ ਵੀ ਹੈ ਨਹੀਂ, ਇੱਧਰ ਵੀ ਹੈ ਨਹੀਂ।
ਹੂੰ ਜੀ। ਜੀ।
ਫਿਰ ਉੱਥੋਂ ਜਦੋਂ ਇਹ ਇਹਨਾਂ ਦੇ ਦੱਸਣ ਮੁਤਾਬਕ ਆ ਵੀ ਜਿਹੜੇ ਆਪਣੇ ਗੁਆਂਢੀ ਸੀ ਜਿਹੜੇ ਨਾਲ ਗਏ ਆ ਵੀ ਇੱਥੋਂ ਆਪਾਂ ਵਾਪਸ ਮੁੜੇ ਆਉਂਦੇ ਆ, ਵਾਪਸ ਮੁੜੇ ਆਉਂਦੇ।
ਜੀ ਹੂੰ
ਇਹਨਾਂ ਨੂੰ ਤਾਂ ਫਿਰ ਪਤਾ ਸੀ ਜੋ ਇਹਨਾਂ ਨੇ ਘਟਨਾ ਕੀਤੀ ਹੋਈ ਸੀ।
ਹੂੰ
ਉੱਥੋਂ ਆਂਦੇ ਨਹੀਂ ਇੱਧਰੋਂ ਆਵਾਜ਼, ਤੇ ਫਿਰ ਇਹਨਾਂ ਨੂੰ ਉੱਥੇ ਲੈ ਗਿਆ।
ਹੂੰ
ਤੇ ਉਹ ਹਾਂ, ਉੱਥੇ ਇਹਨਾਂ ਦੇ ਦੱਸਣ ਮੁਤਾਬਕ ਇਹਦੇ ਉੱਤੇ ਪਰਾਲੀ ਪਰੂਲੀ ਜੀ ਸਿੱਟੀ ਪਈ।
ਜੀ ਜੀ।
ਹਾਂ, ਤੇ ਉੱਥੇ ਪਿਆ ਹੋਇਆ ਸੀ ਲੰਮਾ। ਫਿਰ ਇਹ ਆਵਾਜ਼ਾਂ ਬੂਜਾਂ ਮਾਰਦੇ ਰਹੇ, ਬੀਚਿਆ ਬੀਚਿਆ, ਉਹਨੇ ਕੋਈ ਆਵਾਜ਼ ਨਹੀਂ ਦਿੱਤੀ।
ਹੂੰ ਹੂੰ ਹੂੰ
ਉਹਦਾ ਮੁੱਕ ਚੁੱਕਾ ਸੀ, ਉਹਨੇ ਉੱਠਣਾ ਕਿੱਥੋਂ ਸੀ, ਉਹਦਾ ਤਾਂ ਭਾਣਾ ਵਾਪਰ ਚੁੱਕਿਆ ਸੀ ਉਸ ਵੇਲੇ।
ਜੀ।
ਹਾਂ, ਤੇ ਫਿਰ ਉੱਥੋਂ ਇਹ ਮੋਟਰਸਾਈਕਲ ਤੇ ਲਿਆ ਕੇ ਮੁੰਡਾ ਨਾਲ ਇੰਦਰਜੀਤ ਹੈ, ਤੇ ਇਹਨੂੰ ਇਹਨਾਂ ਨੇ ਫੋਨ ਕੀਤਾ, ਇਹਨਾਂ ਦਾ ਸੱਜਣ ਮਿੱਤਰ ਸੀ, ਤੇ ਉਹਦੇ ਮੋਟਰਸਾਈਕਲ ਤੇ ਲਿਆ ਕੇ ਤੇ ਘਰੇ ਇਹਨਾਂ ਨੇ ਦੱਸਣ ਮੁਤਾਬਕ ਵੀ ਅਸੀਂ ਮੋਟਰਸਾਈਕਲ ਤੇ ਲਿਆ ਕੇ ਤੇ ਘਰੇ ਲੰਮਾ ਪਾ ਗਏ।
ਜੀ। ਹੁਣ ਤੁਸੀਂ ਇੱਕ ਚੀਜ਼ ਵੇਖੋ, ਰਾਤ ਨੂੰ ਮੌਤ ਹੋ ਜਾਂਦੀ ਆ, ਮੌਤ ਹੋਣ ਤੋਂ ਬਾਅਦ ਡੈੱਡ ਬੋਡੀ ਨੂੰ ਘਰੇ ਲੈ ਕੇ ਆਉਂਦੇ ਨੇ ਮੋਟਰਸਾਈਕਲ ਤੇ, ਤੇ ਰਾਤ ਨੂੰ ਲਿਆ ਕੇ ਉਹਦੇ ਘਰ ਇੱਥੇ ਕਮਰੇ ਦੇ ਵਿੱਚ ਉਹਨੂੰ ਪਾ ਦਿੱਤਾ ਜਾਂਦਾ। ਹੁਣ ਰੌਲਾ ਕਿਉਂ ਨਹੀਂ ਪਿਆ, ਜਾਂ ਉਹਦੀ ਡੈੱਡ ਬੋਡੀ ਜਦੋਂ ਘਰੇ ਲਿਆਂਦੀ ਗੱਲਬਾਤ ਕਿਉਂ ਨਹੀਂ ਬਾਹਰ ਨਿਕਲੀ? ਉਹਦਾ ਸਭ ਤੋਂ ਵੱਡਾ ਕਾਰਨ ਇਹ ਕਿ ਮਨਪ੍ਰੀਤ ਦੇ ਬੇਬੇ ਬਾਪੂ ਨੂੰ ਨਾ ਤਾਂ ਦਿਖਾਈ ਦਿੰਦਾ ਸੀ, ਨਾ ਸੁਣਦਾ ਸੀ, ਠੀਕ ਆ। ਉਹ ਚੁੱਪ ਚਪੀਤੇ ਉਹਨਾਂ ਨੂੰ ਕੋਈ ਖੜਕਾ ਆਵਾਜ਼ ਕੁਛ ਨਹੀਂ ਸੁਣਿਆ ਗੇਟ ਖੋਲ੍ਹਣ ਦੀ, ਚੁੱਪ ਕਰਕੇ ਰਾਤ ਨੂੰ ਘਰੇ ਲਿਆ ਕੇ ਜਿਹੜੀ ਮਨਪ੍ਰੀਤ ਦੀ ਡੈੱਡ ਬੋਡੀ ਪਾ ਦਿੱਤੀ ਗਈ। ਤੇ ਸਵੇਰੇ ਜਦੋਂ ਪਰਿਵਾਰ ਉੱਠਦਾ ਫਿਰ ਉਦੋਂ ਪਤਾ ਲੱਗਦਾ ਜੀ।
ਹਾਂਜੀ, ਉਵੇਂ ਸੱਤ ਸਵਾ ਕੁ ਸੱਤ ਵਜੇ ਦਾ ਟਾਈਮ ਸੀ ਉਹ, ਉਦੋਂ ਪਤਾ ਲੱਗਦਾ।
ਜੀ।
ਉਹ ਵੀ ਜਦੋਂ ਇਹਨਾਂ ਨੇ ਵੇਖਿਆ ਅੰਦਰ ਤੇ ਉਹ ਨਹੀਂ ਸੀ ਹਿਲਦਾ ਜੁਲਦਾ, ਤੇ ਫਿਰ ਇਹਨਾਂ ਨੇ ਸਾਡੇ ਮਤਲਬ ਨਿਸ਼ਾਨ ਸਿੰਘ ਦੇ ਲੜਕੇ ਨੂੰ ਸੱਦਿਆ ਵੀ ਉਹ ਬੋਲਦਾ ਚੱਲਦਾ ਨਹੀਂ, ਹਿਲਦਾ ਜੁਲਦਾ ਨਹੀਂ।
ਹੂੰ ਜੀ।
ਫਿਰ ਉਹ ਆਇਆ, ਉਹ ਉਹਨੇ ਫਿਰ ਆਪਦਾ ਮਤਲਬ ਦੋਨੇ ਭਰਾ ਹੀ ਆ ਗਏ।
ਜੀ ਜੀ।
ਉਹ ਜਿਹੜਾ ਛੋਟਾ ਸੀ ਉਹ ਮੇਰੇ ਵੱਲੇ ਚਲਾ ਗਿਆ ਵੀ ਚਾਚਾ ਬੀਚੀ ਨੂੰ ਆ ਕੇ ਵੇਖ, ਉਹ ਤਾਂ ਹਿਲਦਾ ਜੁਲਦਾ ਨਹੀਂ।
ਜੀ।
ਜਦੋਂ ਮੈਂ ਆ ਕੇ ਵੇਖਿਆ ਉਹਦੇ ਮੌਤ ਹੋ ਚੁੱਕੀ ਸੀ, ਉਹਨੇ ਹਿੱਲਣਾ ਕਿੱਥੋਂ ਸੀ, ਉਹਦੀ ਤਾਂ ਮੌਤ ਹੋਈ ਸੀ।
ਹੂੰ ਅੱਛਾ, ਜਿਵੇਂ ਹੁਣ ਉਹਨਾਂ ਦੇ ਦੱਸਣ ਦੇ ਮੁਤਾਬਕ ਵੀ ਉੱਥੇ ਨਸ਼ਾ ਓਵਰਲੋਡ ਹੋ ਗਿਆ, ਜਾਂ ਪਹਿਲਾਂ ਕਦੇ ਨਸ਼ਾ ਚਿੱਟਾ ਵਗੈਰਾ ਕਰਦਾ ਸੀ?
ਨਹੀਂ ਜੀ, ਚਿੱਟਾ ਨਹੀਂ ਸੀ ਕਰਦਾ, ਬਿਲਕੁਲ ਹੀ ਨਹੀਂ।
ਜੀ ਜੀ।
ਹਾਂ, ਚਿੱਟਾ ਨਹੀਂ ਸੀ ਪੀਂਦਾ ਉਹ, ਬਿਲਕੁਲ ਨਹੀਂ ਪੀਂਦਾ।
ਕਿਉਂਕਿ ਇਹ ਵੀ ਗੱਲ ਦੱਸਣ ਦੇ ਮੁਤਾਬਕ ਸੀ ਕਿ ਆਖਰਕਾਰ ਆਪਾਂ ਵੇਖਦੇ ਹਾਂ ਜਿਹੜਾ ਬੰਦਾ ਨਸ਼ਾ ਕਰਦਾ, ਖਾਸ ਕਰਕੇ ਮੈਡੀਕਲ ਨਸ਼ਾ, ਉਹ ਕਦੇ ਕਿਤੇ ਕੰਮ ਤੇ ਨਹੀਂ ਟਿਕਦਾ। ਪਹਿਲਾਂ ਮਨਪ੍ਰੀਤ ਨੇ ਉਸੇ ਮੰਗਲ ਸਿੰਘ ਦੇ ਵਰਕਸ਼ਾਪ ਤੇ ਵੀ ਕੰਮ ਕੀਤਾ ਛੇ ਸੱਤ ਮਹੀਨੇ, ਤੇ ਹੁਣ ਇੱਕ ਕਰਿਆਨੇ ਦੀ ਦੁਕਾਨ ਤੇ ਆਪਦੀ ਨੌਕਰੀ ਕਰਦਾ ਸੀ। ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਇਹਨਾਂ ਦਾ ਜਿਹੜਾ ਸੰਦ ਬਲੇਮਾ ਸੀ, ਟਰੈਕਟਰ, ਕੋਈ ਹੋਰ ਚੀਜ਼, ਉਹ ਵੀ ਇੱਥੇ ਮਨਪ੍ਰੀਤ ਦੇ ਘਰੇ ਖੜੀ ਰਹਿੰਦੀ ਸੀ। ਕਦੇ ਉਹਨੇ ਕੋਈ ਚੀਜ਼ ਚੱਕ ਕੇ ਨਹੀਂ ਵੇਚੀ ਸੀ, ਕਿਉਂਕਿ ਨਸ਼ੇ ਵਾਲਿਆਂ ਦਾ ਤੇ ਇਹ ਹਾਲ ਹੁੰਦਾ ਵੀ ਉਹਨਾਂ ਨੇ ਵੇਚ ਦੇਣਾ ਆਪਦੇ ਨਸ਼ੇ ਦੀ ਪੂਰਤੀ ਲਈ। ਇਹ ਤੇ ਹੁਣ ਇਹੀ ਆ ਵੀ ਆਖਰਕਾਰ ਪੁਲਿਸ ਸਖਤੀ ਦੇ ਨਾਲ ਉਸ ਪਰਿਵਾਰ ਨੂੰ, ਮੰਗਲ ਸਿੰਘ ਦੇ ਨੂੰ ਪੁੱਛ ਪ੍ਰਤੀਤ ਉਹਨਾਂ ਤੋਂ ਕਰੇ ਤੇ ਹੋ ਸਕਦਾ ਹੋਰ ਵੀ ਖੁਲਾਸੇ ਆ ਜਿਹੜੇ ਹੋਣਗੇ ਕਿ ਕੀ ਕਾਰਨ, ਜੇਕਰ ਉੱਥੇ ਉਹਨੂੰ ਧੱਕੇ ਦੇ ਨਾਲ ਕੋਈ ਟੀਕਾ ਲਾਇਆ ਗਿਆ ਜਾਂ ਨਸ਼ਾ ਦਿੱਤਾ ਗਿਆ ਤਾਂ ਉਹਦੀ ਮੌਤ ਹੁੰਦੀ ਆ। ਨੱਕ ਦੇ ਵਿੱਚੋਂ ਜਿਹੜਾ ਉਹਦੇ ਖੂਨ ਵੀ ਆਇਆ, ਇਹ ਗੱਲ ਗੱਲ ਵੀ ਦੱਸੀ ਗਈ ਹੈ?
ਇਹ ਗੱਲ ਵੀ ਪੁਲਿਸ ਵਾਲੇ ਨੇ ਸਾਨੂੰ ਦੱਸੀ ਹਾਂਜੀ, ਵੀ ਇਹਨੂੰ ਇਹਦੀ ਨਸ਼ੇ ਨੂੰ ਜਦੋਂ ਨਸ਼ਾ ਦਿੱਤਾ ਇਹਨੂੰ ਤੇ ਇਹਦੀ ਓਵਰਡੋਜ਼ ਹੋ ਗਈ ਆ ਤੇ ਇਹਨੂੰ ਦੰਦਨ ਪੈ ਗਈ, ਦੰਦਨ ਖੁੱਲੀ ਨਹੀਂ ਇਹਦੇ ਨੱਕ ਚੋਂ ਬਲੱਡ ਵੀ ਆਇਆ।
ਜੀ। ਜੀ, ਅੱਛਾ, ਜਿਹੜੇ ਪਰਿਵਾਰ ਦੇ ਦੁਕਾਨ ਤੇ ਕੰਮ ਕਰਦਾ ਸੀ ਮੁੰਡਾ ਆਪਣਾ, ਇਸ ਪਰਿਵਾਰ ਨੇ ਤੁਹਾਨੂੰ ਰਾਤ ਨੂੰ ਕੋਈ ਗੱਲ ਨਹੀਂ ਆ ਕੇ ਦੱਸੀ ਵੀ ਭਾਈ ਸਾਡੇ ਕੋਲੇ ਮੰਗਲ ਕੇ ਆ ਰਹੇ ਆ, ਤੁਹਾਡਾ ਮੁੰਡਾ ਨਹੀਂ ਲੱਭ ਰਿਹਾ, ਜਾਂ ਉੱਥੋਂ ਡੈੱਡ ਬੋਡੀ ਘਰੇ ਪਾ ਕੇ, ਤਾਂ ਵੀ ਨਹੀਂ ਗੱਲ?
ਨਹੀਂ ਜੀ, ਕੋਈ ਗੱਲ ਨਹੀਂ ਦੱਸੀ। ਉਹਨਾਂ ਨੂੰ ਤਾਂ ਐਂ ਇਹਨਾਂ ਨੇ ਇਹ ਕਹਿਤਾ ਨਾ ਆ ਕੇ ਵੀ ਬੀਚਾ ਲੱਭਦਾ ਨਹੀਂ, ਤੇ ਉਹਨਾਂ ਨੇ ਆਖਿਆ ਵੀ ਸਾਡੀ ਦੁਕਾਨ ਤੇ ਲੱਗਾ ਸੀ ਵੀ ਕਦੇ ਸਾ- ਕੀ ਪਤਾ ਕਿਉਂ ਨਹੀਂ ਲੱਭਦਾ, ਤੇ ਉਹ ਨਾਲ ਵਿਚਾਰੇ ਤੁਰ ਗਏ, ਉਹਨਾਂ ਨੇ ਨਹੀਂ ਸਾਨੂੰ ਕੋਈ ਦੱਸੀ ਇਨਫੋਰਮੇਸ਼ਨ ਨਹੀਂ।
ਨਹੀਂ, ਰਾਤ ਨੂੰ ਜਦੋਂ ਡੈੱਡ ਬੋਡੀ ਇੱਥੇ ਰੱਖ ਕੇ ਗਏ, ਕੀ ਉਦੋਂ ਵੀ ਇਹਨਾਂ ਨੇ ਅਹ, ਦੁਕਾਨ ਵਾਲਿਆਂ ਨੇ ਇਹਨਾਂ ਦੇ ਪਰਿਵਾਰ
ਦੁਕਾਨ ਵਾਲਿਆਂ ਨੇ ਨਹੀਂ ਦੱਸੀ ਵੀ ਜੇ ਸਾਨੂੰ ਦੱਸਦੇ ਵੀ ਉਹਦੀ ਹਾਲਤ ਇਸ ਤਰ੍ਹਾਂ ਦੀ ਹੈ ਜਾਂ ਉਹ ਬੋਲਦਾ ਚੱਲਦਾ ਨਹੀਂ ਹੈਗਾ ਜਾਂ ਤਾਂ ਫਿਰ ਕੋਈ ਉਹਦਾ ਹੱਲ ਕਰਦੇ ਅਸੀਂ, ਤੇ ਉਹ ਨਹੀਂ ਦੱਸਿਆ ਗਿਆ ਸਾਨੂੰ।
ਹੂੰ ਪਰ ਕਿਤੇ ਨਾ ਕਿਤੇ ਗਲਤੀ ਵੱਡੀ ਦੁਕਾਨ ਵਾਲਿਆਂ ਦੀ ਵੀ ਆ। ਹੋ ਸਕਦਾ ਠੀਕ ਆ ਉਹਨਾਂ ਦੇ ਦੁਕਾਨ ਤੇ ਲੱਗਿਆ ਸੀ, ਸਾਨੂੰ ਡਰ ਹੁੰਦਾ ਜੇ ਕੋਈ ਸਾਡੇ ਕੋਲੇ ਕੰਮਕਾਰ ਕਰਦਾ, ਪਰ ਉਹਨਾਂ ਦਾ ਫਰਜ਼ ਪਹਿਲ ਦੇ ਆਧਾਰ ਤੇ ਬਣਦਾ ਸੀ ਕਿ ਇਸ ਪਰਿਵਾਰ ਨੂੰ, ਇਹਦੇ ਫਾਦਰ ਸਾਹਿਬ ਨੂੰ ਜਾਂ ਇਹਨਾਂ ਦੇ ਚਾਚੇ ਤਾਇਆਂ ਨੂੰ ਦੱਸਣ ਦਾ ਫਰਜ਼ ਬਣਦਾ ਸੀ ਵੀ ਤੁਹਾਡਾ ਬੇਟਾ ਭਾਈ ਸਾਡੇ ਕੰਮ ਕਰਦਾ ਸੀ, ਅਸੀਂ ਇਹ ਲੈ ਕੇ ਆਏ ਆ, ਇਹ ਬੋਲਦਾ ਨਹੀਂ। ਇੱਥੇ ਕਿਤੇ ਨਾ ਕਿਤੇ ਫਿਰ ਇਹ ਗੱਲ ਹੋ ਗਈ ਵੀ ਮੰਗਲ ਸਿੰਘ ਦੇ ਪਰਿਵਾਰ ਦਾ ਜਿਹੜਾ ਸਾਥ ਆ ਉਹ ਦੇ ਦਿੱਤਾ ਗਿਆ। ਠੀਕ ਆ, ਜੇ ਦੱਸਦੇ ਤਾਂ ਹੋ ਸਕਦਾ ਕੁਛ ਸਵਾਸ ਜਾਂ ਉਹਦੀ ਕਿੱਦਾਂ ਦੀ ਸਥਿਤੀ ਸੀਗੀ, ਹੋ ਸਕਦਾ ਇਹ ਪਰਿਵਾਰ ਕਿਤੇ ਉਹਨੂੰ ਹਸਪਤਾਲ ਲੈ ਕੇ ਜਾਂਦਾ, ਕੋਸ਼ਿਸ਼ ਆਖਰੀ ਕਰਦਾ ਆਪਦੀ ਉੱਥੋਂ ਤੱਕ, ਪਰ ਨਹੀਂ ਉਹ ਚੀਜ਼ ਕੁਛ ਵੀ ਜਿਹੜੀ ਨਹੀਂ ਦੱਸੀ ਗਈ। ਫਿਰ ਪੰਚਾਇਤ ਨੇ ਜਿਹੜਾ ਤੁਸੀਂ ਉਹਨਾਂ ਨੂੰ ਸਰਪੰਚ ਨੇ ਜਾਂ ਕੋਈ ਗੱਲਬਾਤ ਹੋਈ ਤੁਹਾਡੀ ਪੰਚਾਇਤ ਨਾਲ ਪਿੰਡ ਦੀ ਨਾਲ?
ਹਾਂਜੀ, ਉਹ ਫਿਰ ਸਵੇਰੇ ਜਦੋਂ ਇਹਨੂੰ ਸਾਨੂੰ ਪਤਾ ਲੱਗਿਆ ਵੀ ਇਹ ਮਰਡਰ ਹੋ ਗਿਆ ਸਾਡੇ ਭਤੀਜੇ ਦਾ, ਉਸ ਤੋਂ ਬਾਅਦ ਸਰਪੰਚ ਸਾਹਿਬ ਨੂੰ ਲਾਇਆ ਫੋਨ ਅਸੀਂ ਤੇ ਉਹਨੂੰ ਜਦ ਦੱਸਿਆ ਤੇ ਉਹਨੇ ਆਖਿਆ ਵੀ ਕੋਈ ਨਹੀਂ, ਮੈਂ ਨਾ ਸਾਡੇ ਇੱਕ ਹੋਰ ਵੀ ਡੈਥ ਹੋਈ ਸੀ ਤੇ ਉਹ ਆਂਦਾ ਵੀ ਕੋਈ ਨਹੀਂ, ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਦਾ ਤੇ ਪੁਲਿਸ ਵਾਲੇ ਆ ਜਾਂਦੇ ਤੇ ਫਿਰ ਤੁਸੀਂ ਉਹਨਾਂ ਨੂੰ ਦੱਸਿਓ।
ਹੂੰ ਜੀ, ਹੂੰ
ਜਦੋਂ ਪੁਲਿਸ ਵਾਲੇ ਆ ਗਏ ਸਾਡੇ ਕੋਲ, ਉਹਨਾਂ ਨੇ ਪੁੱਛਿਆ, ਅਸੀਂ ਉਹਨਾਂ ਨੂੰ ਦੱਸਿਆ ਵੀ ਆਹ ਗੱਲ ਅਸੀਂ ਤਾਂ ਸਵੇਰੇ ਵੇਖਿਆ।
ਹੂੰ
ਚਲੋ ਫੇਰ ਆਂਦੇ ਵੀ ਆਪਾਂ ਵੇਖਦੇ ਵੀ ਜਦੋਂ ਇਹਨਾਂ ਦਾ ਪਤਾ ਲੱਗਾ ਵੀ ਇਹ ਬਾਹਰੋਂ ਲਿਆਏ ਰਾਤ ਨੂੰ ਬਾਰਾਂ ਵਜੇ ਤੇ ਇੱਥੇ ਪਾ ਗਏ, ਫਿਰ ਆਪਾਂ ਮਤਲਬ ਪੁਲਿਸ ਵਾਲੇ ਨੇ ਆਖਿਆ ਵੀ ਆਪਾਂ ਕੈਮਰੇ ਵੇਖਦੇ ਹਾਂ।
ਹੂੰ
ਜਦੋਂ ਫਿਰ ਕੈਮਰੇ ਅਸੀਂ ਵੀ ਆਖਿਆ ਵੀ ਇਹਨਾਂ- ਇਹਨਾਂ ਦੇ ਘਰ ਕੋਲੇ ਲੱਗਾ, ਕਿਉਂਕਿ ਇਹਨਾਂ ਨੇ ਆਖਿਆ ਵੀ ਸਾਨੂੰ ਇਹਨਾਂ ਨੇ ਆਖਿਆ ਮੰਗਲ ਹੋਰਾਂ ਨੇ ਰਾਤ ਵੀ ਬੀਚਾ ਲੱਭਦਾ ਨਹੀਂ, ਫਿਰ ਅਸੀਂ ਮਤਲਬ ਪੁਲਿਸ ਵਾਲਿਆਂ ਦੇ ਵੀ ਕੈਮਰੇ ਹੈਗੇ ਵੀ ਉੱਥੇ ਅਮਰੀਕ ਸਿੰਘ ਮੈਂਬਰ ਕੇ ਘਰੇ ਕੈਮਰੇ ਲੱਗੇ, ਉਰਾਂ ਮੁੰਡਾ ਪੁਲਿਸ ਚੋਂ ਰਿਟਾਇਰ ਹੈ, ਉਹਨਾਂ ਦੇ ਲੱਗੇ।
ਹੂੰ
ਜਦੋਂ ਇੱਥੋਂ ਕੈਮਰੇ ਵੇਖੇ ਗਏ ਪੁਲਿਸ ਦੀ ਹਾਜ਼ਰੀ 'ਚ ਵੀ ਉਹ ਉਹਨਾਂ ਦੇ ਘਰ ਜਾ ਰਿਹਾ, ਟਾਈਮ ਦਸ ਵਜੇ ਦਾ ਉਹ ਜਾ ਰਿਹਾ, ਤੇ ਅੱਗੋਂ ਜਾ ਕੇ ਜਦੋਂ ਮੁੜ ਕੇ ਦੂਜੇ ਕੈਮਰੇ ਵੀ ਦੱਸਿਆ ਵੀ ਇੱਧਰ ਇਹਨਾਂ ਦੇ ਘਰੇ ਚਲਾ ਗਿਆ, ਉਦੋਂ ਗਾਂਹ ਨਹੀਂ ਗਿਆ।
ਜੀ, ਹੂੰ ਜੀ।
ਦਸ ਵਜੇ ਦਾ ਟਾਈਮ ਸੀ ਉਸ ਵੇਲੇ। ਤੇ ਉਸ ਤੋਂ ਬਾਅਦ ਜਦੋਂ ਮਤਲਬ ਕੋਈ ਪਤਾ ਨਹੀਂ ਸਾਨੂੰ ਵੀ ਕੀ ਉਹਨਾਂ ਦੇ ਘਰੇ ਕੀ ਹੋਇਆ ਕੀ ਨਹੀਂ ਹੋਇਆ, ਇਹ ਤਾਂ ਇਹਨਾਂ ਨੂੰ ਨਹੀਂ ਪਤਾ ਜੋ ਕੁਝ ਇਹਨਾਂ ਨੇ ਕੀਤਾ, ਜਾਂ ਪੁਲਿਸ ਨੂੰ ਦੱਸਿਆ ਵੀ ਇਹ ਓਵਰਲੋਡ ਸੀ ਜਾਂ ਇਹਨੂੰ ਦੰਦਨ ਪੈ ਗਈ ਜਾਂ ਇਹਦੇ ਨੱਕ 'ਚੋਂ ਬਲੱਡ ਆ ਗਿਆ।
ਹੂੰ ਬਿਲਕੁਲ। ਹੂੰ
ਉਸ ਤੋਂ ਬਾਅਦ ਜਦੋਂ ਕੈਮਰੇ ਅੱਗੇ ਮਤਲਬ ਤਕਰੀਬਨ ਉਹ ਗਿਆਰਾਂ ਵੱਜ ਕੇ ਤੇ ਬਾਈ ਮਿੰਟ ਦਾ ਟਾਈਮ ਸੀ, ਜਦੋਂ ਇਸ ਪਰਿਵਾਰ ਦੇ ਤਿੰਨੇ ਜੀ, ਮੰਗਲ ਸਿੰਘ ਤੇ ਉਹਦੀ ਵਾਈਫ ਤੇ ਮੰਗਲ ਸਿੰਘ ਦਾ ਲੜਕਾ, ਇਹ ਤਿੰਨੇ ਹੀ ਫਿਰ ਇਹਨਾਂ ਦੇ ਘਰੇ ਲਾਲ ਕੇ ਘਰੇ ਆ ਕੇ ਇਹਨਾਂ ਇਹਨਾਂ ਨੂੰ ਉਠਾਇਆ ਵੀ ਬੀਚਾ ਨਹੀਂ ਲੱਭਦਾ।
ਜੀ। ਹੂੰ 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 ਪੂਰਾ ਕਹਾਣੀ ਬਣਾਈ ਗਈ ਪੂਰੇ ਪਲਾਨ ਦੇ ਮੁਤਾਬਕ। ਠੀਕ ਹੈ ਜੀ, ਉੱਥੇ ਇਹ ਘਟਨਾ ਘਟ ਗਈ ਸੀ ਤਾਂ ਪਰਿਵਾਰ ਨੂੰ ਦੱਸਣ ਦਾ ਫਰਜ਼ ਸੀ, ਕਿਉਂਕਿ ਪਿੰਡ 'ਚ ਸਾਡੀ ਭਾਈਚਾਰਕ ਸਾਂਝ ਹੁੰਦੀ ਆ। ਪਰ ਇਹ ਵੀ ਜ਼ਰੂਰ ਦੱਸਿਆ ਗਿਆ ਇਹਨਾਂ ਦੇ ਵੱਲੋਂ, ਪਿੰਡ ਦੇ ਲੋਕ ਵੀ ਇਹ ਗੱਲ ਦੱਸਦੇ ਨੇ ਕਿ ਜਿਹੜਾ ਮੰਗਲ ਸਿੰਘ ਆ, ਉਹਦਾ ਲੜਕਾ, ਉਹਦੇ ਤੇ ਪਹਿਲਾਂ ਵੀ ਨਸ਼ੇ ਦੇ ਲਈ ਕਈ ਸਾਰੇ ਪਰਚੇ ਚੱਲਦੇ ਪਏ ਨੇ, ਜ਼ਮਾਨਤ ਤੇ ਉਹ ਆਇਆ ਹੋਇਆ, ਕਿਉਂਕਿ ਜਦੋਂ ਪਹਿਲਾਂ ਹੀ ਅਪਰਾਧਿਕ ਮਾਮਲੇ ਆ। ਹੁਣ ਪੁਲਿਸ ਨੇ ਫਿਰ ਐਫ ਆਈ ਆਰ ਕੱਟੀ ਹੈ, ਕੋਈ ਅਰੈਸਟ ਕੀਤਾ ਪਰਿਵਾਰ ਚੋਂ ਕਿਸੇ ਨੂੰ?
ਹਾਂ, ਪੁਲਿਸ ਨੇ ਮਤਲਬ ਮੰਗਲ ਸਿੰਘ ਤੇ ਜਿਹੜਾ ਉਹਦਾ ਲੜਕਾ ਉਹ ਤਾਂ ਉਦਣ ਗ੍ਰਿਫਤਾਰ ਫੜ ਲਏ ਸੀ, ਤੇ ਜਿਹੜੀ ਹੈਗੀ ਆ ਮੰਗਲ ਸਿੰਘ ਦੇ ਘਰ ਵਾਲੀ, ਉਹਦਾ ਅਜੇ ਸਾਨੂੰ ਨਹੀਂ ਪਤਾ ਵੀ ਫੜੀ ਜਾਂ ਨਹੀਂ ਫੜੀ।
ਜੀ। ਜੀ।
ਹਾਂ, ਉਹ ਦੋਨੇ ਜਣੇ ਤਾਂ ਪਿਓ ਪੁੱਤ ਫੜ ਲਏ ਸੀ ਤੇ ਪਰਚਾ ਤਿੰਨਾਂ ਤੇ ਆ, ਸਾਡਾ ਐਫ ਆਰ ਆਈ ਤਿੰਨਾਂ ਤੇ ਕਰਵਾਈ।
ਅੱਛਾ, ਆਪ ਜੀ।
ਹਾਂਜੀ।
ਤੇ ਇਹਦੇ ਜਿਹੜੇ ਤੁਹਾਡੇ ਭਰਾ ਨੇ, ਬਾਪੂ ਨੇ ਮਨਪ੍ਰੀਤ ਦੇ, ਇਹ ਅੱਖਾਂ ਦੀ ਨਿਗਾਹ ਚਲੀ ਗਈ ਜਾਂ ਸੁਣਦਾ ਨਹੀਂ, ਕੀ ਕਾਰਨ ਕੋਈ ਇਹਨਾਂ ਦਾ ਜੀ?
ਇਹ ਨਾ ਇਸ ਤਰ੍ਹਾਂ ਜੀ, ਇਹਨਾਂ ਦੀ ਨਿਗਾਹ ਪਹਿਲਾਂ ਤਾਂ ਠੀਕ ਸੀ ਤੇ ਹੁਣ ਕਾਫੀ ਮਤਲਬ ਤਕਰੀਬਨ ਅੱਠ ਦਸ ਸਾਲ ਹੀ ਹੋ ਗਏ ਆ।
ਹੂੰ ਜੀ।
ਤੇ ਨਿਗਾਹ ਜਦੋਂ ਚੈੱਕ ਕਰਵਾਈ, ਡਾਕਟਰ ਸਾਹਿਬ ਨੂੰ ਦਿਖਾਈ, ਤੇ ਡਾਕਟਰ ਸਾਹਿਬ ਨੇ ਸਾਨੂੰ ਇਹ ਦੱਸਿਆ ਵੀ ਇਹਦੀ ਲਾਈਟ ਪਿੱਛੇ ਨਹੀਂ ਹੈਗੀ, ਤੇ ਜੇ ਲਾਈਟ ਪਿੱਛੇ ਹੋਵੇ ਫਿਰ ਮੈਂ ਲੈਂਜ ਪਾ ਦੇਣਾ, ਆਪਰੇਸ਼ਨ ਕਰ ਦੇਣਾ, ਫਿਰ ਹੀ ਨਿਗਾਹ ਚੱਲੂਗੀ।
ਜੀ।
ਜਦੋਂ ਲਾਈਟ ਪਿੱਛੋਂ ਨਹੀਂ ਆ ਰਹੀ ਤੇ ਫਿਰ ਆਪਰੇਸ਼ਨ ਕਰਨ ਦਾ ਕੋਈ ਫਾਇਦਾ ਨਹੀਂਗਾ।
ਜੀ, ਜੀ।
ਹਾਂ, ਵੀ ਇਹਦੀ ਲਾਈਟ ਪਿੱਛੋਂ ਨਹੀਂ ਆ ਰਹੀ।
ਹੁਣ ਕੀ ਮੰਗ ਕਰਦੇ ਹੋ ਪੁਲਿਸ ਤੋਂ ਜਾਂ ਪ੍ਰਸ਼ਾਸਨ ਤੋਂ ਜੀ?
ਪੁਲਿਸ ਪ੍ਰਸ਼ਾਸਨ ਤੋਂ ਸਾਡੀ ਇਹ ਮੰਗ ਆ ਵੀ ਇਹਨਾਂ ਨੇ ਪਤਾ ਨਹੀਂ ਅੱਗੇ ਕਿੰਨੇ ਘਰਾਂ ਦੇ ਦੀਵੇ ਬੁਝਾਤੇ ਆ, ਤੇ ਅੱਜ ਇਹਨਾਂ ਸਾਡਾ ਵੀ ਘਰ ਗੁੱਲ ਕਰਤਾ, ਤੇ ਸਾਡੀ ਤਾਂ ਇਹ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਜੀ। ਜੀ। ਬਿਲਕੁਲ, ਜੇਕਰ ਨਸ਼ੇ ਨੂੰ ਲੈ ਕੇ ਪ੍ਰਸ਼ਾਸਨ ਸਖਤ ਹੋਵੇ ਤਾਂ ਕਾਨੂੰਨ ਇਦਾਂ ਦੇ ਬਣਨ ਕਿ ਜਿਹੜੇ ਨਸ਼ਾ ਤਸਕਰ ਆ ਇਹਨਾਂ ਨੂੰ ਜ਼ਮਾਨਤਾਂ ਨਾ ਮਿਲਣ, ਤਾਂ ਹੋ ਸਕਦਾ ਕਿਤੇ ਨਾ ਕਿਤੇ ਹੱਲ ਹੋ ਜਾਵੇ, ਕਿਉਂਕਿ ਕਾਨੂੰਨ ਦੇ ਮੁਤਾਬਕ ਹੀ ਸਜ਼ਾ ਦਿੱਤੀ ਜਾਂਦੀ ਹੈ ਤੇ ਕਾਨੂੰਨ ਦੇ ਮੁਤਾਬਕ ਹੀ ਜਿਹੜੇ ਕੇਸ ਚੱਲਦੇ ਆ। ਜਦੋਂ ਕਾਨੂੰਨਾਂ ਦੇ ਵਿੱਚ ਉਨੀ ਸਖਤੀ ਨਹੀਂ ਹੈ ਤੇ ਫਿਰ ਨਸ਼ਾ ਤਸਕਰਾਂ ਨੂੰ ਇਹ ਖੁੱਲ੍ਹ ਵੀ ਮਿਲ ਜਾਂਦੀ ਹੈ, ਜਾਂ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਵੀ ਲੱਗਦਾ ਵੀ ਜੇ ਅਰੈਸਟ ਵੀ ਹੋ ਜਾਵਾਂਗੇ ਤੇ ਜ਼ਮਾਨਤ ਛੇਤੀ ਮਿਲ ਜਾਂਦੀ, ਅਸੀਂ ਆ ਜਾਂਗੇ। ਪਰ ਕਿਤੇ ਨਾ ਕਿਤੇ ਉਸ ਪਰਿਵਾਰ ਨੂੰ ਸੋਚਣਾ ਚਾਹੀਦਾ ਸੀ, ਮੰਗਲ ਸਿੰਘ ਨੂੰ, ਉਹਦੇ ਘਰ ਵਾਲੀ ਨੂੰ, ਕਿ ਇਹ ਪਰਿਵਾਰ ਦਾ ਕੱਲਾ ਕੱਲਾ ਬੱਚਾ ਗਾ, ਠੀਕ ਆ। ਅਜਿਹੀ ਸਥਿਤੀ ਦੇ ਵਿੱਚ ਜੇ ਘਟਨਾ ਘਟ ਵੀ ਗਈ ਸੀ ਤਾਂ ਪਰਿਵਾਰ ਨੂੰ ਪੂਰੀ ਸੱਚਾਈ ਆ ਕੇ ਦੱਸ ਦੇਣੀ ਚਾਹੀਦੀ ਸੀ ਉਸ ਪਰਿਵਾਰ ਨੂੰ, ਪਰ ਉਹਨਾਂ ਨੇ ਅਜਿਹਾ ਨਹੀਂ ਕੀਤਾ। ਜਿਵੇਂ ਨਾ ਜਿਵੇਂ ਕਰਕੇ ਉਹਨਾਂ ਨੇ ਕੇਰਾਂ ਡੈੱਡ ਬੋਡੀ ਘਰੇ ਲਿਆ ਕੇ ਇਸ ਤਰੀਕੇ ਨਾਲ ਰੱਖ ਦਿੱਤੀ। ਇਹ ਸੋਚਿਆ ਹੋਵੇਗਾ ਕਿ ਉਹਦੇ ਮਾਂ-ਬਾਪ ਨੂੰ ਦਿਸਦਾ ਨਹੀਂ, ਇਹ ਮੰਨ ਲਿਆ ਜਾਊਗਾ।
ਕਿ ਰਾਤ ਜਿਹੜਾ ਮਨਪ੍ਰੀਤ ਆ ਬੀਚਾ ਘਰ ਆ ਕੇ ਸੌਂ ਗਿਆ ਤੇ ਕੁਦਰਤੀ ਤੌਰ ਤੇ ਉਹਦੀ ਮੌਤ ਹੋ ਗਈ, ਪਰ ਇਹ ਬਣਾਈ ਹੋਈ ਉਹਨਾਂ ਦੀ ਕਹਾਣੀ ਪਲਾਨ ਸੀ ਜਿਹੜਾ ਇਹ ਕਾਮਯਾਬ ਨਹੀਂ ਹੋਇਆ। ਅਫਸੋਸ ਹੈ ਇਸ ਪਰਿਵਾਰ ਦੇ ਨਾਲ ਕਿ ਕੱਲਾ ਕੱਲਾ ਪੁੱਤ ਸੀ ਮਾਪਿਆਂ ਦੇ। ਇਹ ਜਿਹੜੀ ਘਟਨਾ ਘਟੀ ਆ ਮੋਗੇ ਜ਼ਿਲ੍ਹੇ ਦੇ ਇੰਦਗੜ੍ਹ ਪਿੰਡ ਦੇ ਵਿੱਚ, ਤੇ ਪ੍ਰਸ਼ਾਸਨ ਨੂੰ ਅਪੀਲ ਵੀ ਕਰਦੇ ਆ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਹੋਰ ਵੀ ਇਸ ਪਿੰਡ ਦੇ ਵਿੱਚ ਇਦਾਂ ਦੀ ਘਟਨਾ ਕਦੇ ਨਾ ਘਟੇ, ਕਿਉਂਕਿ ਉਹ ਨਸ਼ੇ ਦੇ ਤਸਕਰ ਨੇ, ਨਸ਼ਾ ਵੇਚਦੇ ਨੇ। ਕਿੰਨੇ ਪਰਿਵਾਰਾਂ ਦੇ ਜਿਹੜੇ ਦੀਵੇ ਗੁੱਲ ਜਾਂ ਪਰਿਵਾਰਾਂ ਦੇ ਬੱਚਿਆਂ ਨੂੰ ਇਸ ਮਾੜੇ ਰਸਤੇ ਤੇ ਪਾਉਣ ਦੇ ਲਈ ਉਹ ਹਮੇਸ਼ਾ ਦੇ ਵਾਸਤੇ ਬਿਉਂਤਬੰਦੀ ਹੈ ਜਿਹੜੀ ਕਰਦੇ ਰਹਿੰਦੇ ਆ। ਤੇ ਜ਼ਰੂਰ ਇਸ ਹੱਕ ਸੱਚ ਦੀ ਲਈ ਆਵਾਜ਼ ਨੂੰ ਆਪਾਂ ਬੁਲੰਦ ਕਰੀਏ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।